ਮੈਂ ਕੱਲ ਜੀ ਗਰਾਊਂਡ 'ਚ ਗਿਆ ਖੇਡਣ ਵਾਲੀਬਾਲ।
ਕੀ ਨਾਂ ਤੇਰਾ?
ਮੇਰਾ ਨਾਮ ਗੁਰਕਿਰਤ ਸਿੰਘ, ਪਿੰਡ ਮੇਰਾ ਅਵਾਨ ਲਾਲੀ ਨਗਰ।
ਆਹ ਕੀ ਗੱਲ ਹੋਈ?
ਮੈਂ ਖੇਡਣ ਗਿਆ, ਵਾਲੀਬਾਲ ਖੇਡਣ ਗਏ ਸੀ ਸਾਰੇ ਜਣੇ। ਔਰ ਜੋਤ ਮੁੰਡਾ ਵੀ ਜਿਹਦੇ ਗੋਲੀ ਵੱਜੀ, ਉਹ ਵੀ ਗਿਆ ਮੇਰੇ ਨਾਲ ਵਾਲੀਬਾਲ ਖੇਡਣ। ਇਹ ਪਿੰਡ ਆਏ ਆ, ਇਹਨਾਂ ਦੀ ਕਿਤੇ ਆਪਸੀ ਕੋਈ ਤੂੰ ਤੂੰ ਮੈਂ ਮੈਂ ਹੋਈ ਹੈ ਕਿਤੇ। ਉਹਨੇ ਮੇਰੇ ਧੱਕਾ ਮਾਰ ਗਿਆ ਪਹਿਲਾਂ।
ਕਿੰਨੇ ਕਿੰਨੇ?
ਮੈਂ ਦੂਜਾ ਮੰਨੇ ਨੇ, ਸਾਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਹੋਇਆ ਕੀ, ਤੇ ਕੇਵਲ ਜਿਹੜਾ ਵਾ ਸਾਡੇ ਪਿੰਡ ਦਾ, ਸਾਡੇ ਜਿਹੜਾ ਪਿੰਡ ਜਿਹੜਾ ਕੇਵਲ, ਉਹਨੇ ਪਿਸਤੌਲ ਫੜਿਆ ਸੀ ਤੇ ਪੁਲਿਸ ਮੁਲਾਜ਼ਮ ਸੀ ਪਹਿਲਾਂ, ਹੁਣ ਰਿਟਾਇਰ ਹੋਇਆ ਉਹ।
ਉਹ ਪੁਲਿਸ ਮੁਲਾਜ਼ਮ ਹੈ? ਅੱਛਾ।
ਤੇ ਇੱਕ ਦੂਜੇ ਨੇ ਮੰਨੇ ਨੇ ਰਫਲ ਫੜੀ ਸੀ। ਇਹਨਾਂ ਦੇ ਨਾਲ ਕੋਈ 20 ਜਣੇ ਹੋਰ ਹੀ ਨਾ, ਸਾਰਿਆਂ ਕੋਲ ਹਥਿਆਰ ਹੀ, ਮਾਰੂ ਹਥਿਆਰ ਹੀ ਇਹਨਾਂ ਕੋਲ, ਦਾਤਰ, ਰਫਲ, ਰਵੀ ਇੱਕ, ਰਵੀ ਨਾਲ ਹੀ ਇਹਦਾ ਮੁੰਡਾ ਮੰਨੇ ਦਾ, ਬੱਗੋ ਨਾਲ ਹੀ, ਸੱਤੇ ਦੇ ਦੋਵੇਂ ਮੁੰਡੇ ਨਾਲ ਹੀ। ਸੱਤੇ ਕਿਹਦੇ ਨਾਲ ਇਹਨਾਂ ਮੇਰੇ ਸੱਤੇ, ਉਹ ਦੂਜਾ ਕੇਵਲ ਨੇ ਮੇਰੇ ਇੱਥੇ ਪੱਟ 'ਚ ਗੋਲੀ ਮਾਰੀ, ਇੱਕ ਇੱਥੇ ਮਾਰੀ ਤੇ ਇੱਕ ਇੱਥੇ ਮਾਰੀ। ਮੰਨੇ ਨੇ ਇੱਥੇ ਇੱਕ ਮਾਰੀ, ਇੱਕ ਇੱਥੇ ਨੜਾਂ 'ਚ ਮਾਰੀ।
ਕਿੱਥੇ ਮਾਰੀ?
ਮੰਨੇ ਨੇ ਮੇਰੇ ਵੱਲ ਕਰਕੇ ਫਾਇਰ ਕੱਢਿਆ।
ਤੇ ਕਿਹੜੀ ਗੱਲੋਂ ਗੋਲੀ ਮਾਰੀ?
ਗੋਲੀ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਲ ਰਾਹ ਹੁੰਦਾ ਨਾ, ਉਹ ਰਾਹ ਬਣਿਆ ਸੜਕ। ਉਹ ਸਾਡੇ ਤਾਏ ਦੇ ਮੁੰਡੇ ਨੂੰ ਕਹਿੰਦਾ ਵੀ ਤੇ ਇਹ ਸੜਕ ਤੇ ਤੁਸੀਂ ਕਿਉਂ ਲੈਣ ਆਏ ਜੀ? ਇਹ ਸਾਡੇ ਘਰ ਨੂੰ ਰਾਹ ਜਾਂਦਾ। ਆਂਦੇ ਜਦੋਂ ਇਹ ਸੜਕ ਬਣੀ ਆ ਤੇ ਫਿਰ ਇਹ
ਰਾਜਵੀਰ ਸਿੰਘ।
ਰਾਜਵੀਰ ਸਿੰਘ ਜੀ, ਪਿੰਡ ਵਾਨ ਚ ਚੱਲੀਆਂ ਗੋਲੀਆਂ, ਤਿੰਨ ਜਣੇ ਜ਼ਖਮੀ ਹੋਏ ਆ, ਕੀ ਸੀ ਸਾਰਾ ਮਾਮਲਾ?
ਇਹ ਮਾਮਲਾ ਸਾਰਾ ਆਇਆ ਵੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਆਂ ਦੇ ਸਭ ਗਰਾਊਂਡ 'ਚ ਖੇਡਣ ਦੇ ਸੀ ਤੇ ਗਰਾਊਂਡ 'ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਟ ਇਹ ਖਲੋਤੇ ਹੀ ਆਏ ਤੇ ਸਾਰੇ ਜਣੇ ਆਪਸੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ।
ਕੌਣ ਕੌਣ ਆਇਆ?
ਇਹ ਇੱਕ ਆਇਆ ਵਾ ਕੇਵਲ ਤੇ ਮੰਨਾ ਸਰਪੰਚ, ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ, ਦੋ ਜਵਾਈ ਤੇ ਘਾੜਕੀਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ। ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨ੍ਹੇਵਾਹ ਗੋਲੀ ਚਲਾਤੀ ਆ, ਨਾ ਕਿਸੇ ਦੀ ਗੱਲ ਸੁਣੀ ਆ, ਨਾ ਕਿਸੇ ਦੀ ਕੱਖ ਕੀਤਾ। ਠੀਕ ਆ। ਇੱਕ ਮੇਰੇ ਫਾਦਰ ਸਾਹਿਬ ਦੇ ਵੱਜੀ, ਕੁਲਦੀਪ ਸਿੰਘ ਦੇ, ਤੇ ਇੱਕ ਮੇਰਾ ਭਰਾ ਨੇ ਦੋ, ਗੁਰਕਿਰਤ ਸਿੰਘ ਤੇ ਲਵਜੋਤ ਸਿੰਘ, ਉਹਨਾਂ ਨੇ ਮੇਰੇ ਤੇ ਵੀ ਚਲਾਈ ਆ, ਪਰ ਮੈਂ ਕੀ ਭੱਜ ਕੇ ਜਿਹੜਾ ਗੇਟ ਦੇ ਪਰਲੇ ਬੰਨੇ ਹੋ ਗਿਆ ਤੇ ਮੇਰੇ ਵੱਜਣ ਤੋਂ ਰਹਿ ਗਈ। ਠੀਕ ਆ। ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਸੈਲਫੀ ਸਿੰਘ, ਉਹਦੇ ਵੀ ਮਾਰ ਦੇਣ ਲੱਗੇ ਸੀ, ਉਹ ਵੀ ਬੜਾ ਮੁਸ਼ਕਿਲ ਨਾਲ ਬਚਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਕੇ ਜ਼ਖਮੀ ਹੋ ਗਏ ਨੇ। ਹਾਂਜੀ।
ਤੇ ਕਿੰਨੇ, ਤਿੰਨ ਜਣੇ?
ਹਾਂਜੀ, ਤਿੰਨ ਜਣੇ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਹਸਪਤਾਲ?
ਹਾਂਜੀ, ਹੁਣ ਆਪਾਂ ਹਸਪਤਾਲ ਲੈ ਕੇ ਆਏ ਤੇ ਹੁਣ ਇਹਨਾਂ ਨੇ ਇੱਥੋਂ ਗਾਂਹ ਖੜਿਆ ਵਾ, ਅੰਮ੍ਰਿਤਸਰ ਰੈਫਰ ਕੀਤਾ ਵਾ।
ਅੰਮ੍ਰਿਤਸਰ ਕਿੱਥੇ ਕਿੱਥੇ ਲੱਗੀਆਂ ਗੋਲੀਆਂ?
ਉਹਨਾਂ ਦੇ ਤਿੰਨਾਂ ਦੇ ਪੱਟ ਤੇ ਲੱਗੀਆਂ ਗੋਲੀਆਂ।
ਤਿੰਨਾਂ ਦੇ ਪੱਟ ਤੇ?
ਹਾਂਜੀ, ਤਿੰਨਾਂ ਦੇ ਪੱਟ ਤੇ।
ਚਲਾਈਆਂ ਸਿੱਧੀਆਂ ਹੀ ਉਹਨਾਂ?
ਹਾਂ, ਸਿੱਧੀਆਂ ਚਲਾਤੀਆਂ, ਨਾ ਕੋਈ ਸੁਣਿਆ, ਨਾ ਵੇਖਿਆ, ਨਾ ਕਿਨਿਆ।
ਕਿੰਨੇ ਹਥਿਆਰ ਸੀ ਉਹਨਾਂ?
ਉਹਨਾਂ ਕੋਲ ਚਾਰ ਪੰਜ ਹਥਿਆਰ ਸੀ। ਇੱਕ ਜਿਹੜਾ ਮੰਨੇ ਦਾ ਮੁੰਡਾ ਰਵੀ ਆ, ਉਹਦੇ ਕੋਲ ਵੀ ਇੱਕ ਪਿਸਟਲ ਸੀ ਤੇ ਮੰਨੇ ਕੋਲ ਰਫਲ ਸੀ ਤੇ ਕੇਵਲ ਕੋਲ ਵੀ ਇੱਕ ਪਿਸਟਲ ਸੀ।
ਮੰਨਾ ਸਰਪੰਚ ਆ ਪਿੰਡ ਦਾ ਮੌਜੂਦਾ ਸਰਪੰਚ?
ਹਾਂਜੀ, ਮੰਨਾ ਸਰਪੰਚ ਪਿੰਡ ਦਾ, ਮੌਜੂਦਾ ਸਰਪੰਚ, ਉਹਦੇ ਕੋਲ ਰਫਲ ਸੀ, ਉਹਨੇ ਵੀ ਰਫਲ ਦੀ ਗੋਲੀ ਚਲਾਈ ਆ, ਉਹ ਪਰ ਵੱਜੀ ਨਹੀਂ ਕਿਸੇ ਦੇ, ਲੰਘ ਗਈ ਆ। ਉਹਦਾ ਭਰਾ ਜਿਹੜਾ ਕੇਵਲ ਸਿੰਘ, ਉਹ ਪੁਲਿਸ ਸੀ, ਉਹ ਰਿਟਾਇਰ ਹੋ ਗਿਆ ਹੁਣ, ਉਹਨੇ ਮਾਰੀਆਂ ਵਾ।
ਹਾਂਜੀ।
ਤੇ ਕਾਹਦੀਆਂ ਸੀ, ਕਿਹੜੇ ਹਥਿਆਰ ਸੀਗੇ?
ਉਹ ਇੰਨਾ ਨਹੀਂ ਮੈਂ ਕਹਿ ਸਕਦਾ, ਇੱਕ ਰਫਲ ਸੀ ਤੇ ਦੋ ਪਿਸਤੌਲ ਫੜੇ। ਇਹਨਾਂ ਨੂੰ ਮੈਨੂੰ ਜਾਣਕਾਰੀ ਨਹੀਂ ਆ ਵੀ ਕਿਹੜੇ ਸੀ ਤੇ ਕਿਹੜੇ ਨਹੀਂ। ਹਾਂਜੀ।
ਪੁਲਿਸ ਨੂੰ ਦੱਸਤਾ?
ਹਾਂਜੀ, ਪੁਲਿਸ ਨੂੰ ਫੋਨ ਕਰਤਾ ਜੀ।
ਚਲੋ ਠੀਕ। ਇੰਜਰਡ ਗੋਲੀ ਨਾਲ ਪੇਸ਼ੈਂਟ ਆਏ ਸੀਗੇ ਤੁਹਾਡੇ ਕੋਲ ਪਿੰਡ ਵਾਂ ਦੇ, ਕੀ ਸੀ?
ਸਰ, ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ, ਇੱਕ ਲਵਜੋਤ, ਇੱਕ ਗੁਰਕੀਰਤ ਤੇ ਕੁਲਦੀਪ ਸਿੰਘ। ਤਿੰਨਾਂ ਦੇ ਅਲੀਜ ਹਿਸਟਰੀ ਆਫ ਅਸੌਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖੀਆਂ ਵੀ ਸੱਟ ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੁੰਦੀ ਸੀ, ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਸਟ ਏਡ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰੂ ਨਾਨਕ ਦੇਵ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ।
ਕਿੰਨੇ ਜਾਣੇ?
ਸਰ, ਤਿੰਨ ਜਣੇ ਸੀ, ਇੱਕ ਹੀਗਾ ਲਵਜੋਤ, ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਣੇ।
ਤਿੰਨੇ ਇੱਕੋ ਪਿੰਡ ਦੇ?
ਹਾਂਜੀ, ਅਵਾਨ ਪਿੰਡ ਦੇ ਨੇ, ਹਾਂਜੀ।
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ fatehgarh churian ਐਡਮਿਟ ਨੇ, ਤੇ ਇਸ ਸੰਬੰਧੀ ਇੱਥੇ ਮੌਕੇ ਤੇ ਹੁਣ ਆਏ ਆ ਜੀ ਹਸਪੀਟਲ, ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਹਾਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਬੰਦਿਆਂ ਦੀ ਹੋਈ ਆਇਡੈਂਟੀਫਿਕੇਸ਼ਨ?
ਬਿਲਕੁਲ ਜੀ, ਅਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ, ਅਜੇ ਸਾਡਾ ਮੇਲ ਨਹੀਂ ਹੋਇਆ ਜੀ ਕਿਸੇ ਨਾਲ ਵੀ, ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।